Bikram Singh Majithia ਦੀ ਗ੍ਰਿਫਤਾਰੀ ਤੋਂ ਬਾਅਦ ਕਾਫੀ ਸਵਾਲ ਖੜੇ ਹੋ ਰਹੇ ਆ ਔਰ ਕੁਝ ਪ੍ਰਾਇਮਰੀ ਸਵਾਲ ਅਜੇ ਤੱਕ ਉਸੇ ਤਰ੍ਹਾਂ ਬਰਕਰਾਰ ਨੇ। ਸਫਾਂ ਦੇ ਵਿੱਚ ਇਹੀ ਚਰਚਾ ਚੱਲ ਰਹੀ ਹੈ ਕਿ ਕੀ ਜਿਹੜੇ ਇਲਜ਼ਾਮ ਮਜੀਠੀਆ ਤੇ ਲੱਗ ਰਹੇ ਨੇ ਉਹ ਇਲਜ਼ਾਮ ਸੱਚ ਨੇ ਜਾਂ ਝੂਠ। ਬਹੁਤ ਕੁਝ ਹੋਰ ਡਿਸਕਸ ਕਰਨਾ ਜ਼ਰੂਰੀ ਹੈ, ਇਤਿਹਾਸ ਫਰੋਲਣਾ ਜ਼ਰੂਰੀ ਹੈ। ਮੇਰੇ ਨਾਲ ਅੱਜ ਇਸ ਬਾਰੇ ਡਿਸਕਸ਼ਨ ਕਰਨ ਲਈ ਗਿਆਨੀ ਬੂਟਾ ਸਿੰਘ ਜੀ ਮੌਜੂਦ ਨੇ। ਗਿਆਨੀ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੂਟਾ ਸਿੰਘ ਜੀ, ਇੱਕ ਸਵਾਲ ਅਜੇ ਵੀ ਉਸੇ ਤਰ੍ਹਾਂ ਲਿੰਗਰ ਔਨ ਕਰਦਾ ਪਿਆ, ਤੁਸੀਂ ਵੀ ਸ਼ਾਇਦ ਸੁਣਿਆ ਹੋਵੇਗਾ ਜਾਂ ਤੁਹਾਨੂੰ ਵੀ ਪੁੱਛਿਆ ਗਿਆ ਹੋਵੇਗਾ। ਇਤਿਹਾਸਿਕ ਨਜ਼ਰੀਏ ਨਾਲ ਵੀ ਦੱਸਿਓ ਤੇ ਮੌਜੂਦਾ ਸਥਿਤੀ ਦੇ ਹਿਸਾਬ ਨਾਲ ਵੀ ਕਿ ਕੀ ਜਿਹੜੇ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਤੇ ਲੱਗ ਰਹੇ ਨੇ ਉਹ ਸੱਚ ਨੇ ਜਾਂ ਨਹੀਂ? ਤੁਸੀਂ ਕੀ ਸਮਝਦੇ ਹੋ ਕਿ bikram Singh Majithia drug case ਦੇ ਵਿੱਚ ਇਨਵੋਲਵਡ ਸੀ ਜਾਂ ਨਹੀਂ?
ਦੇਖੋ, ਜਦੋਂ ਅਕਾਲੀਆਂ ਦੀ ਸਰਕਾਰ ਰਹੀ ਹੈ ਜੀ, ਉਦੋਂ NRI ਮੰਤਰਾਲਾ ਜਿਹੜਾ ਸੀ ਉਹ ਬਿਕਰਮ ਸਿੰਘ ਮਜੀਠੀਆ ਕੋਲੇ ਸੀਗਾ, ਇਹਦੇ ਵਿੱਚ ਕੋਈ ਦੋ ਰਾਵਾਂ ਤਾਂ ਹੈ ਨਹੀਂ, ਠੀਕ ਹੈ। ਤੇ ਇਹ ਜਿਹੜਾ ਰੈਕਟ ਹੈਗਾ ਜਾਂ ਕਹਿ ਲਈਏ ਵੀ ਬਹੁਤ ਵੱਡੇ ਲੈਵਲ ਤੇ ਜਿਹੜਾ ਕਾਰੋਬਾਰ ਸੀਗਾ, ਇਹ ਬਾਹਰਲੇ ਮੁਲਕਾਂ ਦੇ ਵਿੱਚ ਵੀ ਤਾਰਾਂ ਜੁੜਨਗੀਆਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਡਰੱਗ ਦੀਆਂ, ਠੀਕ ਹੈ। ਤੇ ਜਿਹੜਾ ਅਡਾਨੀਆਂ ਦੀ ਅੰਬਾਨੀਆਂ ਤੁਸੀਂ ਗੱਲ ਕਰਦੇ ਹੋ, ਬਹੁਤ ਵੱਡੀ ਖੇਪ ਫੜੀ ਸੀ ਗੁਜਰਾਤ ਦੇ ਵਿੱਚ, ਹਨਾ। ਤੇ ਉਹ ਵੀ ਕਿਤੇ ਨਾ ਕਿਤੇ ਸ਼ੱਕ ਦੀ ਨਜ਼ਰ ਹੈਗੀ ਆ ਵੀ ਜੇ ਭਗਵੰਤ ਮਾਨ ਦੀ ਸਰਕਾਰ ਨਾ ਹੁੰਦੀ ਤਾਂ ਸ਼ਾਇਦ ਉਹਨੇ ਵੀ ਪੰਜਾਬ ਵੱਲ ਰੁਖ ਕਰਨਾ ਸੀ। ਇਹ ਆਪਣੇ ਕਹਿਣ ਦੀਆਂ ਗੱਲਾਂ ਨਹੀਂ, ਇਹ ਬਹੁਤ ਵੱਡੇ ਸੋਰਸ ਤੋਂ ਸਭ ਕੁਝ ਸਾਹਮਣੇ ਆ ਰਿਹਾ। ਜੇ ਸਰਕਾਰ ਭਗਵੰਤ ਮਾਨ ਦੀ ਨਾ ਹੁੰਦੀ ਤਾਂ ਸ਼ਾਇਦ ਉਹ ਵੀ ਖੇਪ ਪੰਜਾਬ ਵੱਲ ਨੂੰ ਆਉਣੀ ਸੀ। ਇਹ ਸੱਚਾਈ ਹੈ। ਦੂਜੀ ਗੱਲ ਜਿਹੜੀ DGP ਸਾਹਿਬ ਨੇ ਖੁਲਾਸੇ ਕੀਤੇ ਨੇ ਨਾ, ਤੇ ਉਹ ਸੱਚਾਈ ਬਹੁਤ ਵੱਡੀ ਹੈ। ਉਹ ਕਹਿੰਦੇ ਅਸੀਂ ਅਦਾਲਤਾਂ ਦੇ ਵਿੱਚ ਵੀ ਕਹਿੰਦੇ ਗੁਪਤ ਤੌਰ ਤੇ ਜਿਹੜੀਆਂ ਚਿੱਠੀਆਂ ਭੇਜੀਆਂ ਸੀ, ਸ਼ਿਕਾਇਤਾਂ ਕੀਤੀਆਂ ਸੀ, ਵੀ ਉਹ ਕੁਝ ਲਿਫਾਫੇ ਖੁੱਲੇ ਆ, ਕੁਝ ਨਹੀਂ ਖੁੱਲੇ। ਕਿਉਂਕਿ ਜਦੋਂ ਇਹ ਪਾਵਰ ਵਿੱਚ ਹੈਗੇ ਸੀਗੇ ਉਦੋਂ ਫਿਰ ਕਿਹਦੀ ਹਿੰਮਤ ਸੀ ਵੀ ਤੁਸੀਂ ਉਹਨਾਂ ਸ਼ਿਕਾਇਤਾਂ ਨੂੰ ਲੀਕ ਆਊਟ ਕਰ ਦਿੰਦੇ ਜਾਂ ਖੋਲ ਲੈਂਦੇ। ਇਹ ਸੱਚ ਹੈ ਸਭ ਕੁਝ। ਤੇ ਦੂਜੀ ਗੱਲ, ਜਿਹੜਾ 400 ਜਾਂ 500 ਕਰੋੜ ਦੀ ਤੁਸੀਂ ਗੱਲ ਕਰਦੇ ਹੋ, ਇੱਥੋਂ ਤੱਕ ਵੀ ਮੈਨੂੰ ਪਤਾ ਲੱਗਿਆ ਵੀ ਕੈਲੀਫੋਰਨੀਆ ਦੇ ਵਿੱਚ ਮਜੀਠੀਆ ਦਾ ਕਾਰੋਬਾਰ ਹੈ ਅਮਰੀਕਾ ਦੇ ਵਿੱਚ, ਉੱਥੇ ਵੀ ਘੱਟੋ ਘੱਟ 700-800 ਕਰੋੜ ਭੇਜਿਆ ਨੇ, ਹਵਾਲੇ ਰਾਹੀਂ ਭੇਜਿਆ, ਠੀਕ ਹੈ। ਇਹ ਗੱਲਾਂ ਐਵੇਂ ਨਹੀਂ ਹੋ ਰਹੀਆਂ, ਠੀਕ ਹੈ। ਕੁਛ ਨਾ ਕੁਛ ਹੱਥ ਲੱਗਿਆ ਜੀ, ਤਾਂ ਹੀ ਅਗਲੇ ਨੇ ਪੋਲੇ ਪੈਰੀ ਹੱਥ ਨਹੀਂ ਪਾਇਆ, ਕਹਿ ਲਈਏ ਵੀ ਸਾਰਾ ਕੁਛ ਤਾਣਾ ਬਾਣਾ ਬੁਣ ਕੇ ਵੀ ਨਿਕਲੇ ਨਾ, ਫੇਰ ਅਗਲੇ ਨੇ ਹੱਥ ਪਾਇਆ। ਦੂਜੀ ਗੱਲ, ਇਹਨਾਂ ਦੇ ਆਪਣੇ ਸਵਾਲ ਸੀ ਵੀ ਵੱਡੇ ਮਗਰਮੱਛ ਨਹੀਂ ਫੜਦੇ, ਛੋਟੀਆਂ ਮੱਛੀਆਂ ਫੜੀ ਜਾਂਦੇ ਹੋ। ਤੇ ਹੁਣ ਤੁਸੀਂ ਦੱਸੋ ਵੀ ਮਜੀਠੀਏ ਤੋਂ ਵੱਡਾ ਮਗਰਮੱਛ ਕੋਈ ਹੋ ਸਕਦਾ?
ਇਹ ਤਾਂ ਤਕਰੀਬਨ ਤਕਰੀਬਨ ਸੱਚ ਹੀ ਹੈ ਜੀ, ਇਲਜ਼ਾਮ ਨਾ ਕਹੋ। ਇਹ ਤਾਂ ਤਕਰੀਬਨ ਜੋ ਕੁਝ ਹੋਇਆ ਜਗਦੀਸ਼ ਭੋਲੇ ਦੇ ਕਹਿਣ ਮੁਤਾਬਕ ਪਹਿਲਾਂ ਵੀ ਸੱਚ ਸੀ ਤੇ ਹੁਣ ਵੀ ਜਿਹੜਾ ਚਿੱਠਾ ਖੋਲਿਆ ਗਿਆ ਉਹ ਸੱਚ ਹੈ, ਉਹਦੇ ਵਿੱਚ ਜੋ ਕੁਝ ਲਿਖਿਆ ਸਹੀ ਹੈ ਉਹ।
ਪਰ ਅੱਜ ਤੱਕ ਅਕਾਲੀ ਲੀਡਰਸ਼ਿਪ ਇਹੀ ਸਵਾਲ ਕਰਦੀ ਹੈ ਜਾਂ ਇਹੀ ਗੱਲ ਅੱਗੇ ਰੱਖਦੀ ਹੈ ਕਿ 2012 ਤੋਂ ਬਾਅਦ ਇੰਨਾ ਸਮਾਂ ਹੋ ਗਿਆ, ਚਲੋ 2013 ਵੀ ਲਾ ਲਓ, ਇੰਨਾ ਸਮਾਂ ਹੋ ਗਿਆ, ਹੁਣ ਤੱਕ ਆਂਦੇ ਆਂਦੇ ਕਹਿੰਦੇ ਉਸ ਮਾਮਲੇ 'ਚ ਚਾਰਜ ਸ਼ੀਟ ਹੀ ਫਾਈਲ ਨਹੀਂ ਕੀਤੀ ਗਈ ਜਾਂ ਇਲਜ਼ਾਮ ਅਜੇ ਤੱਕ ਪੁਖਤਾ ਹੀ ਨਹੀਂ ਹੋ ਸਕੇ, ਫਿਰ ਅਸੀਂ ਕਿਵੇਂ ਕਹਿ ਦਈਏ ਕਿ bikram singh majithia ਦਾ ਹੱਥ ਹੋ ਸਕਦਾ?
ਦੇਖੋ, ਜਿਹੜੀਆਂ ਧਿਰਾਂ ਸਰਕਾਰ ਤੋਂ ਬਾਹਰ ਹੁੰਦੀਆਂ ਨੇ ਜੀ, ਉਹਨਾਂ ਦੇ ਇਹ ਪ੍ਰੋਪੋਗੰਡੇ ਹੁੰਦੇ ਆ। ਤੁਸੀਂ ਇਹਨਾਂ ਦੇ ਪੁਰਾਣੇ ਬਿਆਨ ਕੱਢ ਕੇ ਦੇਖੋ, ਭਾਵੇਂ ਕਾਂਗਰਸੀ ਹੋਣ, ਚੰਨੀ ਸਾਹਿਬ ਦੀ ਗੱਲ ਕਰ ਲਓ, ਪ੍ਰਤਾਪ ਬਾਜਵਾ ਦੀ ਗੱਲ ਕਰ ਲਓ, ਖਹਿਰਾ ਸਾਹਿਬ ਦੀ ਗੱਲ ਕਰ ਲਓ, ਉਹਨਾਂ ਬਿਆਨਾਂ ਵਿੱਚ ਖੁਦ ਕਹਿ ਰਹੇ ਨੇ ਕਿ ਮਜੀਠੀਏ ਨੂੰ ਫੜ ਕੇ ਅੰਦਰ ਕਰੋ, ਤੇ ਅੱਜ ਕਿਹੜੀ ਨੌਬਤ ਆਈ ਹੈ ਵੀ ਉਹਦੇ ਹੱਕ ਵਿੱਚ ਖੜੇ ਨੇ? ਜਾਂ ਤਾਂ ਫਿਰ ਇਹ ਪਹਿਲਾਂ ਝੂਠ ਬੋਲਦੇ ਸੀ ਤੇ ਜਾਂ ਹੁਣ ਝੂਠ ਬੋਲਦੇ ਆ, ਇਹ ਦੋ ਗੱਲਾਂ ਨਹੀਂ ਨਾ ਹੋ ਸਕਦੀਆਂ ਨਾ। ਤੇ ਜੇ ਤੁਸੀਂ ਅਕਾਲੀਆਂ ਦੀ ਗੱਲ ਕਰਦੇ ਹੋ, ਬੀਬਾ ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਹੀ ਹੈ ਵੀ ਸਾਡਾ ਕੱਖ ਨਾ ਰਵੇ, ਤੇ ਹੁਣ ਮੈਂ ਤੁਹਾਡੇ ਜਰੀਏ ਕਹਿਣਾ ਵੀ ਜੇ ਤੁਸੀਂ ਸੱਚੇ ਹੋ ਤਾਂ ਫਿਰ ਹੁਣ ਵੀ ਅਕਾਲ ਤਖਤ ਤੇ ਜਾ ਕੇ ਕਸਮ ਖਾ ਲਓ ਵੀ ਸਾਡੇ ਤਾਂ ਬੰਦੇ ਸਹੀ ਨੇ, ਕੋਈ ਇਹੋ ਜਿਹਾ ਕੰਮ ਕੀਤਾ ਨਹੀਂ। ਮੈਂ ਤਾਂ ਅੱਜ ਇੱਕ ਗੱਲ ਹੋਰ ਕੀਤੀ ਹੈ, ਸ਼ਾਇਦ ਕੱਲ ਨੂੰ ਆਊਗਾ ਉਹ ਜੋ ਕੁਛ ਮੈਂ ਬੋਲਿਆ ਵੀ ਜਿਹੜੇ ਬੰਦੇ ਬੋਲਦੇ ਨਾ ਵੀ ਇੱਕ ਨੇ ਤੱਕੜੀ ਫੜੀ ਹੋਈ ਸੀ, ਇੱਕ ਤੱਕੜੀ ਵਿੱਚ ਤੋਲਣ ਵਾਸਤੇ ਇੱਕ ਮੈਨੇਜਰ ਰੱਖਿਆ ਸੀ, ਇੱਕ ਡਿਲੀਵਰੀ ਬੁਆਏ ਸੀਗਾ, ਜਿਵੇਂ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ, ਹੱਕ ਵਿੱਚ ਖੜੇ ਨੇ। ਜਾਣੀ ਕਿ ਇਦਾਂ ਲੱਗਦਾ ਨਹੀਂ ਤੁਹਾਨੂੰ ਵੀ ਇਹ ਸਾਰੇ ਚਾਹੁੰਦੇ ਸੀ ਵੀ ਅਸੀਂ ਹੁਣ ਸੱਤਾ ਤੋਂ ਬਾਹਰ ਆ? ਵੀ ਮੈਨੂੰ ਇੱਕ ਹੋਰ ਇਹਦੇ ਵਿੱਚੋਂ ਗੱਲ ਲੱਭੀ ਆ, ਇਹਨਾਂ ਨੂੰ ਇੱਕ ਖਦਸ਼ਾ ਹੋਰ ਵੀ ਜਾਪਦਾ ਵੀ ਸ਼ਾਇਦ ਜਿਹੜਾ ਹੁਣ ਇਹ ਭਗਵੰਤ ਮਾਨ ਨੇ ਮੁੱਦਾ ਉਠਾਇਆ ਜਾਂ ਵਿਰੁੱਧ ਨਸ਼ਿਆਂ ਦੇ ਹਨਾ ਬੋਲਣ ਦੀ ਕੋਸ਼ਿਸ਼ ਕੀਤੀ ਹੈ, ਮੁਹਿੰਮ ਛੇੜੀ ਹੈ, ਵੀ ਲੋਕ ਜਿਹੜਾ ਬਹੁਤ ਵੱਡਾ ਹਿੱਸਾ ਪੰਜਾਬ ਦਾ ਉਹ ਨਸ਼ਿਆਂ ਦੇ ਖਿਲਾਫ ਨੇ, ਉਹ ਨਸ਼ਿਆਂ ਦਾ ਨੁਕਸਾਨ ਸੰਤਾਪ ਹੰਢਾ ਚੁੱਕੇ ਨੇ, ਵੀ ਉਹ ਕਿਤੇ ਨਾ ਕਿਤੇ ਭਗਵੰਤ ਮਾਨ ਦੇ ਦੁਆਰਾ ਹੱਕ ਵਿੱਚ ਖੜ ਜੂਗਾ, ਵੀ ਇਹਨਾਂ ਨੂੰ ਖਦਸ਼ਾ ਇਹ ਆ ਵੀ 27 ਵਿੱਚ ਦੁਬਾਰਾ ਰਿਪੀਟ ਨਾ ਕਰ ਜੇ, ਇਹ ਪ੍ਰੋਬਲਮ ਆ ਲੱਗਦੀ ਆ।
ਮੈਂ ਵੈਸੇ ਇਸ ਗੱਲ ਨਾਲ ਵੀ ਕੋਰਿਲੇਟ ਕਰਨੀ ਚਾਹੁੰਦਾ ਜਿਹੜੀ ਤੁਸੀਂ ਗੱਲ ਆਖੀ ਹੈ, ਪਰ ਤੁਹਾਨੂੰ ਐ ਕਿਉਂ ਲੱਗਦਾ ਕਿ ਇਹ ਗੱਲ ਤਕਲੀਫ ਦੇ ਲੱਗ ਰਹੀ ਹੈ ਇਹਨਾਂ ਨੂੰ? ਫਿਰ ਜੇ ਇਹੀ ਗੱਲ ਹੁੰਦੀ ਜਾਂ ਉਹ ਨਸ਼ੇ ਨੂੰ ਲੈ ਕੇ ਕੋਈ ਇਹੋ ਜਿਹੀ ਸਿਚੁਏਸ਼ਨ ਹੁੰਦੀ ਤੇ ਫਿਰ ਸ਼ਾਇਦ ਉਹ ਨਸ਼ੇ ਦੇ ਖਿਲਾਫ ਗੱਲ ਕਰਦੇ, ਅੱਜ ਵੀ ਮਜੀਠੀਆ ਦੇ ਖਿਲਾਫ ਬੋਲਦੇ, ਪਰ ਉਹ ਸਾਰੇ ਕਾਂਗਰਸੀ ਮੋਸਟਲੀ ਮਜੀਠੀਆ ਦੇ ਹੱਕ 'ਚ ਗੱਲ ਕਰ ਰਹੇ ਆ।
ਨਹੀਂ, ਇਹ ਤਾਂ ਫਿਰ ਤੁਸੀਂ ਦੱਸੋ ਨਾ, ਤੁਸੀਂ ਮੀਡੀਆ ਤੇ ਜ਼ਿਆਦਾ ਤੁਹਾਡੇ ਕੋਲ ਸੋਰਸ ਹੈਗੇ ਆ ਵੀ ਜਿਹੜੇ ਪਹਿਲਾਂ ਇਹਨਾਂ ਦੇ ਬਿਆਨਬਾਜ਼ੀ ਹੋਈ ਹੋਈ ਆ ਉਹ ਤਾਂ ਫਿਰ ਖਿਲਾਫ ਹੋਈ ਹੋਈ ਆ ਮਜੀਠੀਆ ਦੇ, ਉਹ ਤਾਂ ਕਹਿੰਦੇ ਮਜੀਠੀਆ ਨਸ਼ਾ ਤਸਕਰ ਹੈ, ਇਹ ਕਹਿੰਦੇ ਰਹੇ ਆ, ਫਿਰ ਅੱਜ ਕਿਵੇਂ ਭਲਾ ਮਾਨਸ ਹੋ ਗਿਆ ਉਹ? ਹੁਣ ਖਹਿਰਾ ਸਾਹਿਬ ਨੂੰ ਵਧੀਆ ਬੁਲਾਰਾ ਮੰਨਦੇ ਹੋ ਤੁਸੀਂ, ਆਪਾਂ ਸਾਰੇ ਮੰਨਦੇ ਵੀ ਵਧੀਆ ਤੱਥਾਂ ਦੇ ਹਿਸਾਬ ਤੇ ਸਬੂਤਾਂ ਦੇ ਤੇ ਗੱਲ ਕਰਦਾ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਫਿਰ ਹੁਣ ਤੱਥ ਕਿੱਥੇ ਨੇ, ਹੁਣ ਸਬੂਤ ਕਿੱਥੇ ਆ, ਫਿਰ ਹੁਣ ਕਿਉਂ ਮੁੱਕਰਨ ਲੱਗੇ ਆ? ਹੁਣ ਇਹਨੂੰ ਘੁਮਾਇਆ ਕਿਉਂ ਜਾ ਰਿਹਾ ਕਿ ਬਦਲਾਖੋਰੀ ਦੀ ਰਾਜਨੀਤੀ ਭਗਵੰਤ ਮਾਨ ਕਰ ਰਿਹਾ, ਇਹ 'ਚ ਬਦਲਾਖੋਰੀ ਕਿਹੜੀ ਹੈ?
ਦੱਸਦਾ ਸੀ ਨਾ। ਹੁਣ ਜੇ ਮੰਨ ਲਓ ਈਡੀ ਨੇ ਪੁੱਛਗਿੱਛ ਕੀਤੀ ਆ, ਹਜੇ ਕਰੂਗੀ ਚਲੋ, ਤੇ ਵਿਜੀਲੈਂਸ ਨੇ ਛਾਪੇਮਾਰੀ ਕੀਤੀ ਆ, ਠੀਕ ਹੈ, ਉਹਨਾਂ ਨੇ ਫੜਿਆ ਉਹ। ਤੇ ਹੁਣ ਜਿਹੜੀਆਂ ਗੱਲਾਂ ਬਾਤਾਂ ਨਿਕਲ ਕੇ ਬਾਹਰ ਆ ਰਹੀਆਂ ਤੇ ਉਹ ਤਾਂ ਕੋਈ ਹੋਰ ਤਾਂ ਇਹ ਤਾਂ ਇਹ ਵਿਰੋਧੀ ਕੱਢ ਰਹੇ ਨੇ, ਹੋਰ ਤਾਂ ਕੋਈ ਕਹਿੰਦਾ ਨਹੀਂ।
ਅੱਛਾ ਬੂਟਾ ਸਿੰਘ ਜੀ, ਇੱਕ ਸਵਾਲ ਹੈ, ਇਹ ਮਾਮਲਾ ਜਿਹੜਾ ਜੇ ਆਪਾਂ ਈਡੀ ਦੀ ਗੱਲ ਕਰੀਏ ਤੇ ਈਡੀ ਦੇ ਡਾਇਰੈਕਟਰ ਜਿਹੜੇ ਸਾਬਕਾ ਡਿਪਟੀ ਡਾਇਰੈਕਟਰ ਹੈਗੇ ਨੇ, ਉਹਨਾਂ ਨੇ 13-14 ਦੇ ਵਿੱਚ ਇਹ ਮਾਮਲਾ ਹੋਲਡ ਕੀਤਾ ਹੈ, 14 ਤੋਂ 16 ਤੱਕ ਇਹ ਮਾਮਲਾ ਅੰਡਰ ਇਨਵੈਸਟੀਗੇਸ਼ਨ ਰਿਹਾ। ਉਸ ਤੋਂ ਬਾਅਦ ਵੱਖ-ਵੱਖ ਐਸਆਈਟੀਜ਼ ਬਣੀਆਂ, ਐਸਟੀਐਫਸ ਬਣੀਆਂ, ਯਾਨੀ ਕਿ ਮਾਮਲਾ ਅੰਡਰ ਇਨਵੈਸਟੀਗੇਸ਼ਨ ਖਾਸਾ ਚਿਰ ਰਿਹਾ। ਉਸ ਤੋਂ ਬਾਅਦ 2021 ਦੇ ਵਿੱਚ ਜਾ ਕੇ ਗ੍ਰਿਫਤਾਰੀ ਹੁੰਦੀ ਹੈ ਇੱਕ ਵਾਰੀ। ਇਹ ਸਾਰਾ ਕੁਝ ਹੋਣ ਦੇ ਬਾਵਜੂਦ ਅੱਜ ਤੱਕ ਇੱਕ ਵਾਰੀ ਵੀ ਸਿੱਧੇ ਤੌਰ ਤੇ ਦੋਸ਼ ਨਹੀਂ ਲਾਇਆ ਜਾ ਪਾ ਰਿਹਾ। ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ ਕਿ ਇੰਨੀ ਇੰਨੀ ਇੰਸਟਾਲਮੈਂਟ ਕਾਹਦੀ ਹੋ ਗਈ?
ਦੇਖੋ, ਜਿੰਨੇ ਵੀ ਰਾਜਨੀਤੀ ਵਿੱਚ ਲੀਡਰ ਹੈਗੇ ਨੇ, ਉਹ ਭਾਵੇਂ ਸੱਤਾ ਦੇ ਵਿੱਚ ਹੋਣ ਭਾਵੇਂ ਸੱਤਾ ਤੋਂ ਬਾਹਰ ਹੋਣ, ਖਦਸ਼ਾ ਉਹਨਾਂ ਨੂੰ ਇਹ ਹੁੰਦਾ ਵੀ ਕਿਤੇ ਨਾ ਕਿਤੇ ਤਾਰਾਂ ਉਹ ਵੱਡੇ ਲੀਡਰਾਂ ਨਾਲ ਥੋੜ੍ਹੀਆਂ ਬਹੁਤੀਆਂ ਜੁੜੀਆਂ ਜ਼ਰੂਰ ਹੁੰਦੀਆਂ ਨੇ। ਜਿਵੇਂ ਤੁਸੀਂ ਪਹਿਲਾਂ ਦੀ ਗੱਲ ਕੀਤੀ ਹੈ, ਜਦੋਂ ਇਹਨੂੰ ਅਰੈਸਟ ਕੀਤਾ ਜੀ, ਚਲੋ ਜ਼ਮਾਨਤ ਹੋ ਗਈ, ਉਦੋਂ ਵੀ ਇਹ ਅਫਵਾਹ ਆਈ ਸੀ, ਪਤਾ ਨਹੀਂ ਸੱਚ ਹੈ ਝੂਠ ਹੈ, ਕਿ ਮੋਦੀ ਸਾਹਿਬ ਨੇ ਅੱਗੇ ਡਾਇਰੈਕਟਰ ਦੀ ਬਦਲੀ ਕਰਤੀ ਸੀ, ਪਤਾ ਨਹੀਂ ਏਦਾਂ ਸਭ ਕੁਝ ਤੁਹਾਡੇ ਸਾਹਮਣੇ ਆਏ ਹੋਇਆ ਇਹ, ਠੀਕ ਹੈ। ਇੱਥੋਂ ਏਦਾਂ ਹੀ ਲੱਗਦਾ ਹੁੰਦਾ ਵੀ ਰਾਜਨੀਤੀ ਦਾ ਪਲੜਾ ਕਿਤੇ ਨਾ ਕਿਤੇ ਭਾਰੀ ਹੁੰਦਾ। ਫਿਰ 2027 ਦੇ ਲਈ ਕਹਿ ਲਈਏ ਗੱਠਜੋੜ ਦੀ ਵੀ ਤਿਆਰੀ ਅਲਾਇੰਸ ਦੀ ਹੋ ਸਕਦੀ ਹੈ ਅਕਾਲੀਆਂ ਦੇ ਨਾਲ, ਇਹ ਵੀ ਚੱਲ ਰਿਹਾ ਸਾਰਾ ਕੁਝ ਅੰਦਰ ਖਾਤੇ, ਠੀਕ ਹੈ। ਪਰ ਜਿਹੜਾ ਹੁਣ ਮਸਲਾ ਹੈਗਾ ਇਹਦਾ ਸਿੱਧੇ ਤੌਰ ਤੇ ਇਹੀ ਰਿਜ਼ਲਟ ਆਊਗਾ ਵੀ ਜਿਹੜਾ ਬੰਦਾ ਵੀ ਵਧੀਆ ਰਾਜਨੀਤੀ ਕਰੂਗਾ, ਚਾਹੁੰਦਾ ਪੰਜਾਬ ਦੇ ਵਿੱਚ ਵੀ ਸਾਡੀ ਗੱਲਬਾਤ ਬਣੇ, ਉਹ ਬੰਦਾ ਖੁੱਲ੍ਹ ਕੇ ਸਪੋਰਟ ਵਿੱਚ ਨਹੀਂ ਆਊਗਾ ਮਜੀਠੀਏ ਦੇ, ਤੇ ਨਾ ਹੀ ਉਹ ਬਹੁਤਾ ਵਿਰੋਧ ਕਰੂਗਾ। ਉਹਨੇ ਕਹਿ ਲਈਏ ਵੀ ਪੋਚਾ ਫੇਰਨਾ ਹੁੰਦਾ ਸਾਫ਼ ਕਰਨ ਵਾਸਤੇ, ਇਦੋਂ ਵੱਧ ਹੋਰ ਕੁਝ ਨਹੀਂ ਹੁੰਦਾ, ਠੀਕ ਹੈ। ਤੇ ਜਿਹੜੇ ਲੋਕ ਨੇ ਪੰਜਾਬ ਦੇ, ਉਹ ਚਾਹੁੰਦੇ ਆ ਵੀ ਸਾਡਾ ਨੁਕਸਾਨ ਕੀਤਾ, ਠੀਕ ਹੈ ਨਾ, ਨੌਜਵਾਨਾਂ ਦੀ ਮੌਤ ਹੋਈ ਹੈ, ਬਹੁਤ ਘਰ ਉਜਾੜੇ ਨੇ, ਉਹ ਬਿਲਕੁਲ ਬਰਖਲਾਫ ਨੇ। ਜਦੋਂ ਪੇਸ਼ੀ ਤੇ ਗਏ ਨੇ, ਤੁਸੀਂ ਦੇਖੋ ਉੱਥੇ ਲੋਕ ਕਿੱਦਾਂ, ਜਿਹੜੀਆਂ ਔਰਤਾਂ ਸੀ ਗਲ ਵਿੱਚ ਪੱਟੀ ਪਾ ਕੇ, ਫੱਟੀ ਪਾ ਕੇ ਖੜੀਆਂ ਸੀ ਵੀ ਇਹਨੇ ਸਾਡੇ ਘਰ ਉਜਾੜੇ ਆ। ਇਦੋਂ ਵੱਧ ਹੋਰ ਕੀ ਹੋ ਸਕਦਾ, ਤੁਸੀਂ ਦੱਸੋ।
ਅੱਛਾ, ਵੈਸੇ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਗੁਟਕਾ ਸਾਹਿਬ ਦੀ ਸਹੁੰ ਚੱਕੀ ਗਈ, ਉਸ ਦੇ ਬਾਵਜੂਦ ਜਦੋਂ ਮੌਕਾ ਆਇਆ ਕੋਈ ਐਕਸ਼ਨ ਕਰਨ ਦਾ, ਤੇ ਉਸ ਵੇਲੇ ਫਿਰ ਹੁਣ ਇਹੀ ਇਲਜ਼ਾਮ ਲੱਗਦੇ ਆ ਕਿ ਉਸ ਵੇਲੇ ਕਹਿੰਦੇ ਕੈਪਟਨ ਸਾਹਿਬ ਨੇ ਵੀ ਬਚਾ ਲਿਆ। ਕੀ ਤੁਹਾਨੂੰ ਲੱਗਦਾ ਕਿ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਬਚਾ ਲਿਆ ਸੀ? ਕਿਉਂਕਿ ਜੇ ਸੀਐਮ ਦੇ ਹੱਥ ਹੀ ਅਥਾਰਟੀ ਸੀਗੀ ਤਾਂ ਸੀਐਮ ਤਾਂ ਐਤਕੀ ਵੀ ਐਕਸ਼ਨ ਹੋਇਆ ਤੇ ਐਤਕੀ ਵੀ ਸੀਐਮ ਭਗਵੰਤ ਮਾਨ ਸੀਐਮ ਹੈਗੇ ਨੇ ਔਰ bikram singh majithia ਤੇ ਐਕਸ਼ਨ ਹੋਇਆ।
ਤੁਹਾਨੂੰ ਮੈਂ ਗੱਲ ਥੋੜੀ ਪਿੱਛੇ ਲੈ ਜਾਣਾ, ਗੱਲ ਮੇਰੇ ਧਿਆਨ ਨਾਲ ਸੁਣ ਲਿਓ ਵੀ ਜੇ ਉਸ ਵਕਤ ਕੈਪਟਨ ਸਾਹਿਬ ਨੇ ਐਕਸ਼ਨ ਕੀਤਾ ਹੁੰਦਾ ਤਾਂ ਸ਼ਾਇਦ ਝਾੜੂ ਵਾਲਿਆਂ ਦੀ ਸਰਕਾਰ ਨਹੀਂ ਆਉਣੀ ਸੀ, ਰਿਪੀਟ ਕਾਂਗਰਸ ਦੀ ਸਰਕਾਰ ਹੋ ਜਾਣੀ ਸੀ, ਮੈਨੂੰ ਇਦਾਂ ਲੱਗਦਾ।
ਜੀ। ਹੂੰ ਹੂੰ ਓਕੇ। ਵੈਸੇ ਐਂਡ ਵਿੱਚ ਆ ਕੇ ਜਦੋਂ ਐਕਸ਼ਨ ਹੋਇਆ, ਚਲੋ ਜਿੰਨਾ ਕੁ ਵੀ ਐਕਸ਼ਨ ਹੋਇਆ ਉਸ ਵੇਲੇ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਉਦੋਂ ਮੁੱਖ ਮੰਤਰੀ ਸੀ। ਕੀ ਇਹਨੂੰ ਇਸ ਤਰ੍ਹਾਂ ਵੇਖਿਆ ਜਾ ਸਕਦਾ ਹੈ ਕਿ ਸ਼ਾਇਦ ਉਸ ਵੇਲੇ ਕਾਂਗਰਸ ਵੀ ਅਨਸਟੇਬਲ ਹੋ ਗਈ ਸੀਗੀ ਤੇ ਕਾਂਗਰਸ ਨੂੰ ਵੀ ਆਪਣਾ ਆਖਰੀ ਦਾਅ ਖੇਡਣ ਲਈ ਕੁਛ ਨਾ ਕੁਛ ਚਾਹੀਦਾ ਹੋ ਸਕਦਾ ਹੈ, ਹੋ ਸਕਦਾ ਉਹਦੀ ਜਦੋਜਹਿਦ ਦੇ ਵਿੱਚ ਇਹ ਸਭ ਕੁਝ ਕਰ ਦਿੱਤਾ ਗਿਆ ਹੋਵੇ ਕਿ ਚਲੋ bikram singh majithia ਨੂੰ ਜੇਲ੍ਹ ਕਰ ਦਿਓ, ਕੀ ਪਤਾ ਲੋਕਾਂ ਦੀ ਸਿੰਪਥੀ ਆ ਜਾਵੇ।
ਨਹੀਂ ਦੇਖੋ, ਇਹ ਤਾਂ ਇੱਕ ਰਾਜਨੀਤੀ ਸਟੰਟ ਹੈਗਾ ਨਾ, ਪਰ ਤੁਸੀਂ ਜਿਹੜੇ ਲੋਕਾਂ ਵਿੱਚ ਤੁਸੀਂ ਵਿਚਰਨਾ, ਜਿਹਨਾਂ ਤੁਹਾਨੂੰ ਵੋਟਾਂ ਦੇਣੀਆਂ, ਪਾਵਰ ਦੇਣੀ, ਉਹਨਾਂ ਦਾ ਵੀ ਵਿਊ ਕੀ ਆ ਉਹ ਵੀ ਦੇਖਣਾ ਪੈਣਾ ਨਾ ਤੁਹਾਨੂੰ।
ਹੂੰ
ਇਕੱਲੀ ਆਪਣੀ ਰਾਜਨੀਤੀ ਨਾ ਨਾ ਕਰੋ।
ਹੂੰ
ਹੁਣ ਤੁਹਾਨੂੰ ਰਾਜਨੀਤੀ ਜੇ ਤੁਹਾਡੇ ਕੋਲੇ ਆਉਣੀ ਆ, ਪਾਵਰ ਆਉਣੀ ਤਾਂ ਆਉਣੀ ਕਿੱਥੋਂ ਆ, ਇਹ ਵੀ ਦੇਖੋ ਨਾ।
ਹੂੰ
ਹੁਣ ਜਿਹੜੇ ਲੋਕ ਪਿੱਟ ਰਹੇ ਨੇ ਵੀ ਕੈਪਟਨ ਸਰਕਾਰ ਵੇਲੇ ਵੀ ਸਾਡੇ ਨਾਲ ਧੱਕਾ ਹੋਇਆ, ਸਹੁੰ ਖਾ ਕੇ ਮੁੱਕਰ ਗਏ, ਨਸ਼ਿਆਂ ਨੂੰ ਖਤਮ ਕਰਾਂਗੇ, ਉਹ ਤੇ ਕੋਈ ਐਕਸ਼ਨ ਤਾਂ ਲਿਆ ਨਹੀਂ ਨਾ, ਨਾ ਕਾਂਗਰਸ ਨੇ ਲਿਆ, ਨਾ ਅਕਾਲੀਆਂ ਨੇ ਲਿਆ।
ਹੂੰ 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 ਹੂੰ
ਤੇ ਹੁਣ ਜੇ ਭਗਵੰਤ ਮਾਨ ਨੇ ਐਕਸ਼ਨ ਕੀਤਾ ਹੈਗਾ ਮੌਜੂਦਾ ਸਰਕਾਰ ਵਿੱਚ, ਤਾਂ ਫਿਰ ਲੋਕ ਤਾਂ ਫਿਰ ਖੜਨਗੇ ਨਾਲ, ਇਹਦੇ 'ਚ ਕੋਈ ਦੋ ਰਾਵਾਂ ਤਾਂ ਹੈ ਨਹੀਂ।
ਅੱਛਾ, ਵੈਸੇ ਇੱਕ ਰੈਫਰੈਂਸ ਆਉਂਦੀ ਹੈ, ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਚਾਹੁੰਦੇ ਸੀਗੇ 2013 ਦੇ ਵਿੱਚ ਕਿ bikram singh majithia ਦੇ ਖਿਲਾਫ ਕੋਈ ਐਕਸ਼ਨ ਹੋਣਾ ਚਾਹੀਦਾ ਹੈ, ਪਰ ਕਹਿੰਦੇ ਰੋਕ ਲਿਆ ਗਿਆ। ਤੁਸੀਂ ਕੀ ਮੰਨਦੇ ਹੋ?
ਉਹ ਦੇਖੋ ਜੀ, ਹੁਣ ਜਦੋਂ ਸਾਲੇ ਭਣੋਈਏ ਦੀ ਤੁਸੀਂ ਗੱਲ ਕਰੋਗੇ ਪੰਜਾਬੀ ਵਿੱਚ ਤਾਂ ਇਹੀ ਬੋਲਿਆ ਜਾ ਸਕਦਾ, ਠੀਕ ਆ। ਉਦੋਂ ਫਿਰ ਘਰੇ ਹੀ ਰੋਕਿਆ ਗਿਆ, ਕੋਈ ਬਾਹਰ ਥੋੜੀ ਕਿਸੇ ਨੂੰ ਰੋਕਣਾ ਹੁੰਦਾ ਹੈ।
ਹੂੰ
ਤੇ ਜਾਂ ਬਾਦਲ ਸਾਹਿਬ ਦੀ ਨੂੰਹ ਨੇ ਕਿਹਾ ਹੋਣਾ ਜਾਂ ਮੁੰਡੇ ਨੇ ਕਿਹਾ ਹੋਣਾ, ਮੇਰਾ ਸਾਲਾ ਲੱਗਦਾ, ਮੇਰਾ ਭਰਾ ਲੱਗਦਾ, ਤੇ ਰੋਕਣ ਵਾਲਾ ਤੀਜਾ ਕੌਣ ਹੋਊਗਾ?
ਹੂੰ ਹੂੰ
ਘਰ ਦਾ ਘਰ ਹੀ ਹੋਊਗਾ ਜੇ ਹੋਊਗਾ ਤਾਂ। ਤੇ ਰੋਕਿਆ ਗਿਆ, ਇਹ 'ਚ ਕੋਈ ਸ਼ੱਕ ਥੋੜੀ ਹੈ ਜੀ, ਰੋਕਿਆ ਗਿਆ।
ਹੂੰ
ਤੇ ਬਾਕੀ ਜਿਹੜੀ ਤੁਸੀਂ ਗੱਲ ਬਾਦਲ ਸਾਹਿਬ ਦੀ ਕੀਤੀ ਆ ਨਾ, ਬਾਦਲ ਸਾਹਿਬ ਵੀ ਉਹ ਬਸ ਕਹਿਣਾ ਨਹੀਂ ਚਾਹੀਦਾ, ਹੁਣ ਸਿਵੇ ਫਰੋਲਣ ਵਾਲੀ ਗੱਲ ਕੋਈ ਨਹੀਂ।
ਹੂੰ
ਜਿੰਨਾ ਨੁਕਸਾਨ ਉਹਨਾਂ ਨੇ ਕੀਤਾ ਕਿਸੇ ਨੇ ਸ਼ਾਇਦ ਨਾ ਹੀ ਕੀਤਾ ਹੋਵੇ। ਮਰਦੇ ਮਰਦੇ ਵੀ ਲਾਹਨਤਾਂ ਲੈ ਕੇ ਗਏ ਨੇ ਉਹ, ਕੋਈ ਬਹੁਤੀ ਬਹਾਦਰੀ ਵਾਲੀ ਗੱਲ ਹੈ ਨਹੀਂ ਸੀ, ਠੀਕ ਹੈ।
ਹੂੰ
ਉਹ ਵੀ ਕਹਿੰਦੇ ਰਹੇ ਨੇ, ਐਂ ਤਾਂ ਇੱਕ ਵਾਰੀ ਉਹਨਾਂ ਨੇ ਸਿੱਧਾ ਪਤਾ ਨਹੀਂ ਸਟੇਜ ਤੇ ਕਹਿਤਾ ਸੀ ਵੀ ਤੁਹਾਨੂੰ ਤਾਂ ਪਰੋਸਿਆ ਪਰਾਸਿਆ ਹੋਇਆ ਮਿਲ ਗਿਆ, ਜੇਲ੍ਹਾਂ ਤਾਂ ਮੈਂ ਕੱਟੀਆਂ ਨੇ, ਮਜੀਠੀਆ ਨੂੰ ਸਿੱਧਾ ਕਹਿਤਾ ਸੀ।
ਹੂੰ
ਤੇ ਉਦੋਂ ਬਾਅਦ ਵੀ ਮਜੀਠੀਆ ਤਾਂ ਮੰਤਰੀ ਬਣ ਗਿਆ ਸੀ ਫਿਰ।
ਹੂੰ ਕਹਿੰਦਾ ਹੁਣ ਤਾਂ ਕੁਰਸੀ ਖੋਹਣ ਨੂੰ ਫਿਰਦੇ ਆ। ਹੂੰ।
ਠੀਕ ਹੈ ਨਾ, ਉਦੋਂ ਬਾਅਦ ਮੰਤਰੀ ਬਣ ਗਏ ਸੀ।
ਪਰ ਹੈਰਾਨੀ ਨਾਲ ਜੀ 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 ਬਿਲਕੁਲ। ਐਤਕੀ ਵੀ ਜਦੋਂ ਅਰੈਸਟ ਕੀਤਾ ਗਿਆ ਉਸ ਵੇਲੇ ਵੀ ਪਹਿਲਾਂ ਪਹਿਲਾਂ ਵਾਲਾ ਹੀ ਅੰਦਾਜ਼, ਉਦਾਂ ਹੀ ਜਿਵੇਂ ਮੁੱਛਾਂ ਨੂੰ ਤਾ ਦੇ ਕੇ ਕਹਿੰਦੇ ਕਿ ਚੀਕਾ ਕਢਾ ਦੂੰ, ਉਹ ਵੀਡੀਓ ਵਾਇਰਲ ਹੋ ਰਹੀ ਬੜੀ ਤੇਜ਼ੀ ਦੇ ਨਾਲ।
ਨਹੀਂ, ਇਹ ਬੇਸ਼ਰਮੀ ਹੁੰਦੀ ਆ ਜੀ, ਜਦੋਂ ਤੁਹਾਡੀ ਲਹਿ ਜਾਂਦੀ ਆ ਨਾ, ਜਿਵੇਂ ਹਨਾ ਸ਼ਰਮ ਵਾਲੀ ਲੋਈ ਕਹਿ ਲਈਏ ਹਨਾ, ਤੇ ਇਹ ਫਿਰ ਉਦੋਂ ਤੁਸੀਂ ਜੋ ਮਰਜ਼ੀ ਕਹੀ ਚੱਲੋ।
ਹੂੰ
ਹੁਣ ਇਹਦਾ ਘਰੇ ਵੀ ਜਦੋਂ ਉਹ ਆਪਣੇ ਪਰਿਵਾਰ ਨੂੰ ਮਿਲਦਾ, ਬੱਚਿਆਂ ਨੂੰ ਕਹਿੰਦਾ ਸੀ, ਕਹਿੰਦਾ ਮੈਂ ਚੱਲਿਆ ਬਾਪੂ ਤੁਹਾਡਾ ਹਨਾ, ਤੁਸੀਂ ਤਕੜੇ ਰਹੋ ਹਨਾ, ਚੜ੍ਹਦੀ ਕਲਾ ਵਿੱਚ ਰਹੋ।
ਹੂੰ ਨਹੀਂ, ਕੀ ਪਤਾ ਉਹ ਆਪਣੇ ਵੱਲੋਂ ਕੌਨਫੀਡੈਂਟ ਹੋਣ, ਕਹਿੰਦੇ ਕਿ ਚਲੋ ਮੈਂ ਤਾਂ ਕੁਝ ਕੀਤਾ ਨਹੀਂ, ਤਾਂ ਹੀ ਮੁੱਛਾਂ ਨੂੰ ਤਾਂ ਦੇ ਕੇ ਕਹਿੰਦੇ ਹੁਣ ਕਿ ਮੇਰੀ ਵਾਰੀ ਆਈ ਫਿਰ ਮੈਂ ਚੀਕਾ ਕਢਾ ਦੂੰ।
ਉਹ ਯਾਰ ਕੁਛ ਵੀ ਕਹੀ ਜਾਵੇ, ਪਰ ਤੁਹਾਡੇ ਤੇ ਇਲਜ਼ਾਮ ਤਾਂ ਹੈਗੇ ਨੇ ਨਾ। ਮੀਡੀਆ ਦੇ ਵਿੱਚ ਐਡਾ ਵੱਡਾ ਟ੍ਰੈਂਡ ਚੱਲਿਆ ਹਨਾ, ਪ੍ਰੋਪਗੈਂਡਾ ਹੋ ਰਿਹਾ ਵੀ ਮਜੀਠੀਆ ਦੋਸ਼ੀ ਹੈ, ਨਸ਼ਿਆਂ ਦਾ ਤਸਕਰ ਹੈ, ਤੇ ਤੁਸੀਂ ਥੋੜੀ ਬਹੁਤ ਸ਼ਰਮ ਕਰੋ ਨਾ ਵੀ ਇਲਜ਼ਾਮ ਲੱਗੇ ਨੇ ਤੁਹਾਨੂੰ, ਭਾਵੇਂ ਕੋਈ ਝੂਠਾ ਹੀ ਕਹਿ ਦੇ, ਤੁਸੀਂ ਫੇਰ ਵੀ ਨਹੀਂ ਏਦਾਂ ਕਹਿ ਸਕਦੇ ਨਾ। ਇੱਕ ਵਾਰੀ ਬੰਦਾ ਕਹਿੰਦਾ ਯਾਰ ਕੋਈ ਨਹੀਂ ਆਪਾਂ ਗੱਲ ਕਰਦੇ ਹਾਂ, ਏਦਾਂ ਥੋੜੀ ਹੁੰਦਾ।
ਵੈਸੇ ਤੁਸੀਂ ਪੂਰਾ ਔਰਾ ਦੇਖਿਆ, ਲੰਘੇ ਦਿਨੀ ਸਾਬਕਾ ਡੀਜੀਪੀ ਨੇ ਵੀ ਆਪਣਾ ਬਿਆਨ ਜਿਹੜੇ ਉਹ ਦਰਜ ਕਰਵਾਏ ਨੇ ਜਾਂ ਗੱਲਬਾਤ ਕੀਤੀ ਹੈ, ਚਲੋ ਜੋ ਕੁਝ ਉਹਨਾਂ ਕੋਲ ਸੀ ਉਹਨਾਂ ਨੇ ਦੱਸਿਆ। ਅੱਜ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਵੀ ਗਏ। ਤੁਸੀਂ ਹੁਣ ਕਿਵੇਂ ਸੋਚਦੇ ਹੋ ਕਿ ਇਹ ਮਾਮਲਾ ਕਿੰਨਾ ਕੁ ਐਸਕੇਲੇਟ ਹੋ ਸਕਦਾ? ਇੱਕ ਪਾਸੇ 2021 ਹੈ ਜਦੋਂ ਗ੍ਰਿਫਤਾਰੀ ਹੋਈ, ਉਸ ਤੋਂ ਬਾਅਦ ਚਲੋ ਬਾਹਰ ਆ ਗਏ bikram majithia, ਪਰ ਐਤਕੀ ਐਂ ਲੱਗਦਾ ਕਿ ਚਾਰੋਂ ਪਾਸਿਓਂ ਘਿਰਦੇ ਨਜ਼ਰ ਆ ਰਹੇ ਆ, ਕੀ ਲੱਗਦਾ?
ਦੇਖੋ, ਜਿਹੜੇ ਬੰਦੇ ਬਿਆਨ ਦੇ ਚੁੱਕੇ ਨੇ ਉਹਦੇ ਹੱਕ ਵਿੱਚ, ਪਛਤਾ ਉਹ ਵੀ ਰਹੇ ਨੇ, ਤੇ ਇਹਨਾਂ ਨੂੰ ਪਤਾ ਸੀਗਾ ਵੀ ਹੁਣ ਘਿਰ ਗਿਆ ਚਾਰ ਚੁਫੇਰਿਓਂ, ਵੀ ਅਸੀਂ ਵੀ ਫਸਾਂਗੇ, ਹੁਣ ਬਾਜੀ ਪਲਟੂਗੀ, ਹੁਣ ਇਹ ਲੋਕ ਵਿਰੋਧ ਵੀ ਕਰਨਗੇ।
ਹੂੰ
ਕਿਉਂਕਿ ਜਦੋਂ ਪੰਜਾਬ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ ਵੀ ਮਜੀਠੀਆ ਨਸ਼ਾ ਤਸਕਰ ਹੈ ਬਹੁਤ ਵੱਡਾ, ਵੀ ਇਹਨੇ ਘਰ ਉਜਾੜ ਤੇ ਨੌਜਵਾਨਾਂ ਦੀ ਬਰਬਾਦੀ ਲਿਆਤੀ, ਤਾਂ ਹੁਣ ਇਹ ਜਿਹੜਾ ਪ੍ਰੋਪਗੈਂਡਾ ਮੀਡੀਆ ਵਿੱਚ ਹੋਰ ਚੱਲ ਪਿਆ।
ਹੂੰ ਹੂੰ
ਪਰ ਮੈਂ ਜੇ ਮੇਰੇ ਕੋਲੋਂ ਕੋਈ ਪੁੱਛੇ, ਮੈਂ ਇਹ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਬੰਦੇ 15-20 ਸਾਲ ਜੇਲ੍ਹ ਵਿੱਚ ਹੋਣੇ ਚਾਹੀਦੇ ਘੱਟੋ ਘੱਟ, ਵੱਧ ਤੋਂ ਵੱਧ ਸਜ਼ਾ ਸਖਤ ਇਹਨਾਂ ਨੂੰ ਮਿਲਣੀ ਚਾਹੀਦੀ ਹੈ, ਕਿਤੇ ਫੇਰ ਥੋੜੀ ਬਹੁਤੀ ਲੋਕਾਂ ਨੂੰ ਸਮਝ ਆਉਣੀ ਆ।
ਹੂੰ ਹੂੰ
ਤੇ ਤੁਸੀਂ ਗੱਲ ਕਰ ਰਹੇ ਹੋ ਕਾਰਵਾਈ ਦੀ ਵੀ ਕੀ ਹੋਊਗਾ, ਹੋਣਾ ਕੀ ਹੈ ਜੀ, ਮੈਨੂੰ ਇਦਾਂ ਲੱਗਦਾ ਜਿੰਨਾ ਚਿਰ ਮੋਦੀ ਸਾਹਿਬ ਬੈਠੇ ਨੇ ਵੀ ਓਨਾ ਚਿਰ ਛੇਤੀ ਕੋਈ ਇਹਨਾਂ ਦਾ ਕੋਈ ਵਿਗਾੜ ਨਹੀਂ ਸਕਦਾ, ਮੈਨੂੰ ਇਦਾਂ ਲੱਗਦਾ।
ਹੂੰ ਹੂੰ
ਪਰ ਜੇ ਅਦਾਲਤਾਂ ਤੇ ਮਾਣ ਹੈਗਾ, ਸਾਨੂੰ ਵੀ ਹੈਗਾ ਜਾਂ ਸਰਕਾਰ ਨੂੰ ਹੈਗਾ, ਲੋਕਾਂ ਨੂੰ ਹੈਗਾ, ਫਿਰ ਅਦਾਲਤਾਂ ਵੀ ਬਹੁਤ ਕੁਝ ਲੋਕਾਂ ਦਾ ਵਿਊ ਲੈ ਕੇ ਸੋਚਦੀਆਂ ਹੁੰਦੀਆਂ ਨੇ ਵੀ ਕੀ ਹੋਊਗਾ।
ਹੂੰ
ਇਹ ਜਾਣੀ ਕਿ ਐਤਕੀ ਬਚਣ ਨੂੰ ਚਾਂਸ ਬਹੁਤ ਥੋੜੇ ਆ, ਇਦਾਂ ਲੱਗਦਾ।
ਹੂੰ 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 ਵੈਸੇ ਬੂਟਾ ਸਿੰਘ ਜੀ, ਜੇ ਆਪਾਂ ਉਸ ਦੌਰ ਦੀ ਗੱਲ ਕਰੀਏ, ਚਲੋ ਸਾਡੇ ਚੋਂ ਬਹੁਤੇ ਇਦਾਂ ਦੇ ਹੋਣਗੇ ਜਿਹੜੇ ਨਵੇਂ ਪੱਤਰਕਾਰ ਨੇ, ਉਹ ਭਾਵੇਂ ਨਾ ਜਾਣਦੇ ਹੋਣ ਮੇਰੇ ਵਰਗੇ ਇੰਨਾ ਜ਼ਿਆਦਾ, ਪਰ ਤੁਸੀਂ ਤਾਂ ਉਹ ਦੌਰ ਬੜੇ ਲਾਗਿਓਂ ਵੇਖਿਆ ਹੋਵੇਗਾ ਜਦੋਂ ਉਹ ਦੌਰ ਸੀ, ਜਦੋਂ ਦੇ ਇਲਜ਼ਾਮ ਲੱਗਦੇ ਆ ਮਜੀਠੀਆ ਦੇ ਉੱਤੇ। ਕੀ ਅਸਲ ਦੇ ਵਿੱਚ ਹਾਲਾਤ ਉਵੇਂ ਦੇ ਸੀਗੇ ਜਿਸ ਤਰ੍ਹਾਂ ਦੇ ਹੁਣ ਐਕਸਪਲੇਨ ਕੀਤੇ ਜਾ ਰਹੇ ਆ?
ਦੇਖੋ, ਜਗਦੀਸ਼ ਭੋਲੇ ਦੇ ਜਿਹੜੀ ਗੱਲਬਾਤ ਰੱਖੀ ਹੈ ਉਹ ਬਹੁਤ ਵੱਡੀ ਹਨਾ, ਕਹਿ ਲਈਏ ਵੀ ਫਾਈਲ ਹੈਗੀ ਆ, ਹਜ਼ਾਰਾਂ ਪੰਨਿਆਂ ਵਿੱਚ ਹੈ ਜਿਹੜੀ ਬਣਾਈ ਹੈ ਹਨਾ। ਤੇ ਉਹਦੇ ਵਿੱਚ ਉਹਨੇ ਸਾਫ਼ ਕੀਤਾ ਵੀ ਜਿਹੜੇ NRI ਆਉਂਦੇ ਸੀ ਉਹਦੇ ਇਹਦੇ ਨਾਲ ਸੰਬੰਧ ਹੈਗੇ ਸੀਗੇ ਡਰੱਗ ਵੇਚਣ ਦੇ, ਖਰੀਦਣ ਦੇ, ਮਨੀ ਦੇ, ਠੀਕ ਹੈ। ਤੇ ਉਹ ਆਪ ਮੰਨਿਆ, ਕਹਿੰਦਾ ਕਰੋੜਾਂ ਰੁਪਈਆ ਸਾਡੀ ਗੱਡੀ ਵਿੱਚ ਹੁੰਦਾ ਸੀ, ਡਰੱਗ ਹੁੰਦੀ ਸੀ, ਯਾਨੀ ਕਿ ਜੋ ਅਸੀਂ ਵੇਚਿਆ ਚਿੱਟਾ ਹਨਾ, ਉਹਦੀ ਉਹ ਗੱਲ ਕਰਦਾ। ਤਾਂ ਇਹਦਾ ਮਤਲਬ ਇਹ ਹੈਗਾ ਵੀ ਮਜੀਠੀਏ ਦਾ ਹੱਥ ਹੈਗਾ ਸੀ ਤਾਂ ਹੀ ਹੈਗਾ ਸੀਗਾ ਜੀ।
ਇਹ ਉਦਾਂ ਤਾਂ ਹੋ ਨਹੀਂ ਸਕਦਾ।
ਹੂੰ
ਇੱਥੇ ਤੁਸੀਂ ਕਿਸੇ ਸਾਈਕਲ ਵਾਲੇ ਤੋਂ 1 ਗ੍ਰਾਮ ਚਿੱਟਾ ਫੜ ਲਓ, ਤੁਸੀਂ 4 ਮਾਰਦੇ ਛਿੱਤਰ ਫੜ ਕੇ ਪਰਚਾ ਪਾ ਕੇ ਜੇਲ੍ਹ ਦੇ ਦਿੰਦੇ ਹੋ। ਤੇ ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਜੇ ਤੁਸੀਂ ਹਜ਼ਾਰਾਂ ਕਿਲੋ ਦੀ ਗੱਲ ਕਰੋਗੇ, ਹਜ਼ਾਰਾਂ ਕਿਲੋ ਦੀ ਗੱਲ ਹੀ ਹੈ ਜਦੋਂ ਇੰਨਾ ਇੰਨਾ ਪੈਸਾ ਹੋ ਗਿਆ ਇਕੱਠਾ, ਹਨਾ, ਤੇ ਫੇਰ ਜਾਣੀ ਕਿ ਇਹ ਸਿੱਧਮ ਸਿੱਧਾ ਇਹ ਪਤਾ ਲੱਗਦਾ ਵੀ ਇਹਨਾਂ ਨੇ ਇਹ ਜਿਹੜਾ ਕਾਰੋਬਾਰ ਹੈ ਬਹੁਤ ਵੱਡੇ ਲੈਵਲ ਤੇ ਕੀਤਾ ਜੀ, ਮਾੜਾ ਮੋਟਾ ਨਹੀਂ ਕੀਤਾ।
ਹੂੰ ਹੂੰ
ਠੀਕ ਹੈ, ਇਹ ਬਚੇ ਨੇ ਤਾਂ ਸੈਂਟਰ ਵਿੱਚ ਵੀ ਸਰਕਾਰ ਬੀਜੇਪੀ ਦੀ ਇਹਨਾਂ ਦੀ ਭਾਈਵਾਲ ਸੀ ਤੇ ਪੰਜਾਬ ਵਿੱਚ ਵੀ ਸਰਕਾਰ ਰਹੀ ਹੈ ਜੀ, ਇਹ ਇਸ ਕਰਕੇ ਬਚ ਗਏ ਆ।
ਹੂੰ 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 ਤੇ ਹੁਣ ਵੀ ਬੀਬਾ ਹਰਸਿਮਰਤ ਕੌਰ ਬਾਦਲ ਤਾਂ ਅਜੇ ਵੀ ਐਮਪੀ ਹੈਗੇ ਨੇ ਬਠਿੰਡਾ ਤੋਂ।
ਐਮਪੀ ਹੋਣ ਨਾ ਹੋਣ ਜੀ, ਮੈਨੂੰ ਹੁਣ ਇਦਾਂ ਲੱਗਦਾ ਵੀ ਬੀਜੇਪੀ ਜੇ ਸਪੋਰਟ ਕਰੂਗੀ ਤਾਂ ਅੰਦਰ ਖਾਤੇ ਮਾੜੀ ਮੋਟੀ ਕਰ ਸਕਦੇ, ਕਿਉਂਕਿ ਉਹਨਾਂ ਦੀ ਵੀ ਹੁਣ ਪੰਜਾਬ ਤੇ ਅੱਖ ਹੈਗੀ ਆ। ਜੇ ਉਹ ਸਿੱਧੇ ਤੌਰ ਤੇ ਮਜੀਠੀਏ ਦਾ ਪੱਖ ਕਰਨਗੇ, ਹੱਕ 'ਚ ਖੜਨਗੇ, ਤੇ ਫਿਰ ਪੰਜਾਬ ਦੇ ਲੋਕ ਪਿੰਡਾਂ ਵਿੱਚ ਕਿਵੇਂ ਵੜਨ ਦੇਣਗੇ, ਤੁਹਾਨੂੰ ਪਹਿਲਾਂ ਹੀ ਪਤਾ ਇਹ ਚੀਜ਼ ਦਾ।
ਹੂੰ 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 ਬਿਲਕੁਲ।
ਠੀਕ ਹੈ ਨਾ?
ਨਹੀਂ, ਵੈਸੇ ਚਲੋ ਇਸ ਕੰਟੈਕਸਟ ਤੇ ਹੀ ਆਪਾਂ ਗੱਲ ਕਰੀਏ, ਪਰ ਜਿਹੜੇ ਪੰਜਾਬ ਪ੍ਰਧਾਨ ਨੇ ਬੀਜੇਪੀ ਦੇ ਸੁਨੀਲ ਜਾਖੜ, ਉਹਨਾਂ ਨੇ ਤਾਂ ਇਸ ਗੱਲ ਦੀ ਨਿੰਦਾ ਕੀਤੀ ਹੈ ਕਿ bikram singh majithia ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਨਿੰਦਾ ਕੀਤੀ ਹੈ ਜਾਖੜ ਸਾਹਿਬ ਵੀ ਜੀ, ਉਹ ਚੱਲ ਹੁਣ ਕਾਹਨੂੰ ਡਾਇਲੌਗ ਬੋਲਣੇ ਨੇ ਵੀ ਉਹ ਵੀ ਪਤਾ ਨਹੀਂ ਹੁਣ ਕਿੱਧਰ ਨੂੰ ਜਾਣ ਦੀ ਤਿਆਰੀ ਹੋਣੀ ਹੈ। ਠੀਕ ਹੈ ਨਾ? ਹੁਣ ਉਹ ਕਾਂਗਰਸ ਚੇਤੇ ਆਉਣੀ ਹੋਣੀ ਆ ਵੀ ਰਾਜਾ ਵੜਿੰਗ ਸ਼ਾਇਦ ਜਾਊਗਾ, ਸ਼ਾਇਦ ਮੁੜ ਕੇ ਮੈਨੂੰ ਨਾ ਕਿਤੇ ਪ੍ਰਧਾਨਗੀ ਨੂੰ ਕਹਿ ਦੇਣ, ਇਦਾਂ ਲੱਗਦਾ ਇਹਨਾਂ ਨੂੰ ਵੀ।
ਹੂੰ ਹੂੰ
ਠੀਕ ਹੈ, ਤੇ ਕੁੱਲ ਮਿਲਾ ਕੇ ਤੁਸੀਂ ਜਿਹੜੇ ਬੰਦੇ ਵੀ ਹੱਕ ਵਿੱਚ ਬੋਲਿਆ ਜੀ, ਉਹਨਾਂ ਦੀ ਮੈਂ ਸਭ ਦੀ ਨਿੰਦਾ ਕਰਦਾ।
ਹੂੰ
ਜੇ ਤੁਸੀਂ ਇਹੀ ਗੱਲ ਸੁਣਨੀ ਹੈ ਵੀ ਤੁਸੀਂ ਪਹਿਲਾਂ ਬਿਆਨਬਾਜ਼ੀ ਕੀ ਕਰਦੇ, ਤੁਸੀਂ ਅੱਜ ਹੱਕ ਵਿੱਚ ਕਿਉਂ ਖੜੇ ਹੋ, ਕਿਉਂ ਖੜੇ ਹੋ, ਇਹ ਪੰਜਾਬ ਦੇ ਲੋਕ ਪੁੱਛਦੇ ਆ।
ਹੂੰ ਹੂੰ
ਜਿਨ੍ਹਾਂ ਦੇ ਪੁੱਤ ਮਰੇ ਨੇ, ਜਿਨ੍ਹਾਂ ਦੇ ਘਰ ਉਜੜੇ ਨੇ, ਉਹ ਲੋਕ ਪੁੱਛਦੇ ਆ ਵੀ ਹੁਣ ਕਿਉਂ ਤੁਸੀਂ ਬਾਜੀ ਪਲਟੀ ਹੈ।
ਹੂੰ ਠੀਕ ਹੈ, ਠੀਕ ਹੈ ਬੂਟਾ ਸਿੰਘ ਜੀ, ਸਮਾਂ ਦਿੱਤਾ ਬਹੁਤ ਸ਼ੁਕਰੀਆ। ਔਰ ਆਉਂਦੇ ਸਮੇਂ ਦੇ ਵਿੱਚ bikram singh majithia ਨੂੰ ਲੈ ਕੇ ਕੀ ਕੁਝ ਪੇਸ਼ ਆਵੇਗਾ ਉਹ ਵੀ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.